ਅੱਜ ਕੱਲ੍ਹ ਇਕੱਲਾ ਨਸ਼ਾ ਹੀ ਸਾਡਾ ਮਾਨਸਿਕ, ਸਰੀਰਕ, ਸਮਾਜਿਕ, ਪਰਿਵਾਰਕ ਨੁਕਸਾਨ ਨਹੀਂ ਕਰ ਰਿਹਾ, ਬਲਕਿ ਸਮਾਰਟਫੋਨ ਅਤੇ ਬੈਡ ਫੂਡ ਦੀ ਭੈੜੀ ਲਤ ਵੀ ਸਾਡੀ ਸਿਹਤ ਦਾ ਕਬਾੜਾ ਕਰ ਰਹੀ ਹੈ। ਜਦ ਅਸੀਂ ਵਾਰ-ਵਾਰ ਸਮਾਰਟਫੋਨ ਦੀ ਸਕਰੀਨ ਖੋਲ੍ਹਦੇ ਹਾਂ, WhatsApp, Facebook check ਕਰਦੇ ਹਾਂ, ਫਿਰ ਜਿੱਦਾਂ ਛਿਣਕ ਜਿਹੀ ਪੈਣ ਤੇ ਮੁੜ ਤੋਂ ਸਕਰੀਨ ਨੂੰ ਵਾਰ-ਵਾਰ ਦੇਖਦੇ ਹਾਂ, ਤਾਂ ਸਾਰਾ ਦਿਨ ਇੰਜ ਹੀ ਚੱਲਦਾ ਰਹਿੰਦਾ ਹੈ। ਇਹ ਕੀ ਹੈ? ਲਤ ਨਹੀਂ ਤਾਂ ਹੋਰ ਕੀ ਹੈ? ਅਸੀਂ ਇਸ ਚੋਂ ਕੀ ਲੱਭਦੇ ਹਾਂ? ਕੁਝ ਵੀ ਨਹੀਂ, ਬਸ ਲਤ ਲੱਗ ਗਈ ਹੈ। ਇੱਦਾਂ ਹੀ ਦੁਨੀਆ ਵਿੱਚ ਵੱਡੀ ਗਿਣਤੀ ਅਜਿਹੇ ਲੋਕਾਂ ਦੀ ਹੈ ਜਿਹੜੇ ਸਾਰਾ ਦਿਨ ਅਜਿਹੀ ਖੁਰਾਕ ਖਾਣ ਵਿੱਚ ਰੁੱਝੇ ਰਹਿੰਦੇ ਹਨ, ਜਿਹੜੀ ਖੁਰਾਕ ਸਾਡੇ ਸਰੀਰ ਨੂੰ ਬਿਮਾਰ ਕਰਦੀ ਹੈ, ਜਿਸ ਵਿੱਚ ਬੇਕਰੀ ਉਤਪਾਦ ਹਨ, ਆਰਟੀਫਿਸ਼ੀਅਲ ਡੇਅਰੀ ਉਤਪਾਦ ਹਨ, ਮਠਿਆਈਆਂ ਆਦਿ, ਇੰਡਸਟਰੀ ਤੋਂ ਆ ਰਹੀਆਂ ਡੱਬਾ ਬੰਦ, ਪੈਕ ਪੈਕ ਬੰਦ, ਬੋਤਲ ਬੰਦ ਵਸਤੂਆਂ ਆਦਿ, ਫਾਸਟ ਫੂਡ ਹੈ, ਜੰਕ ਫੂਡ ਹੈ। ਅਸੀਂ ਆਪਣੇ ਹੱਥੀਂ ਆਪਣੀ ਸਿਹਤ, ਆਪਣੇ ਸਰੀਰ ਦਾ ਨੁਕਸਾਨ ਕਰ ਰਹੇ ਹਾਂ। ਇਹੀ ਸਥਿਤੀ ਸਮਾਰਟਫੋਨ ਦੀ ਹੱਦੋਂ ਵੱਧ ਵਰਤੋਂ ਦੀ ਹੈ। ਮਨ ਨੂੰ ਵਰਜਨ ਦੀ ਲੋੜ ਹੈ, ਮਨ ਨੂੰ ਕੰਟਰੋਲ ਕਰਨ ਦੀ ਲੋੜ ਹੈ, ਆਪਣੇ ਮਨ ਨੂੰ ਕੰਟਰੋਲ ਕਰਨ ਦੀ ਜ਼ਰੂਰਤ ਹੈ। ਚੰਗੀ ਜ਼ਿੰਦਗੀ ਜਿਉਣ ਲਈ ਚੰਗਾ ਖਾਣਾ ਪੀਣਾ, ਰਹਿਣਾ ਅਪਣਾਓ। ਜੇਕਰ ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਆਪਣੇ ਦੋਸਤ ਪਰਿਵਾਰਾਂ ਨਾਲ ਸ਼ੇਅਰ ਕਰੋ। ਧੰਨਵਾਦ।